ਹਾਂਜੀ, ਸਤਿ ਸ਼੍ਰੀ ਅਕਾਲ ਜੀ। ਘਰੋਂ ਆਰਡਰ ਹੋ ਗਏ ਜੀ ਵੀ ਲੱਕੜਾਂ ਲਿਆਓ ਚੁੱਲ੍ਹੇ ਵਾਸਤੇ, ਕਿਉਂਕਿ ਸਾਗ ਧਰਨਾ ਅੱਜ ਫੇਰ। ਤੇ ਬਾਕੀ ਲਸਣ ਅਦਰਕ ਕਹਿੰਦੇ ਲੈ ਆਓ, ਧਨੀਆ ਲਿਆਓ। ਪਹਿਲਾਂ ਲੱਕੜਾਂ ਲੈਂਦੇ ਆ, ਫਿਰ ਲਸਣ ਅਦਰਕ ਲਵਾਂਗੇ। ਉਹ ਦੇਖਿਓ ਭਾਈ, ਬਾਲੀਆਂ ਬਰੀਕ ਬਣਾ ਪਾ ਦੀ, ਇਹ ਛੇਤੀ ਬਲ ਜਾਣੀਆਂ ਫਿਰ। ਹੈਂ, ਉਹ ਇੰਨੀ ਕੁ ਲੱਕੜ ਇਹ ਆ ਤੇ ਬਾਕੀ ਉਹ ਬਾਈ ਲਈ ਆਉਂਦਾ ਲੱਕੜ ਚੱਕੀ ਇੱਧਰ। ਹੈਂ, ਅਸਾ ਇੰਨੀ ਕੁ ਲੱਕੜ 100 ਰੁਪਏ ਦੀ ਆ, ਕੀ ਕਰੂ ਬੰਦਾ। ਪਾਈਆ ਲਸਣ ਕਰਦੀ। ਆਹ ਕੀ ਰੇਟ ਹੈ?
100।
ਹੈਂ, ਤੇ ਉਹ
100 ਦਾ ਪਾਈਆ। ਉਹ ਵੀ ਸੇਮ ਰੇਟ।
ਸੇਮ ਰੇਟ ਆ, ਆਹੀ ਕਰਦੇ ਫਿਰ।
ਇਹ ਸਹੀ ਹੈ।
ਹਾਂਜੀ, ਲਸਣ ਅਦਰਕ ਲੈ ਲਿਆ, ਧਨੀਆ ਲੈ ਲਿਆ ਤੇ ਹੁਣ ਚੱਲਦੇ ਆ ਘਰ ਨੂੰ, ਜਾ ਕੇ ਰੋਟੀ ਖਾਵਾਂਗੇ, ਫੇਰ ਡਿਊਟੀ ਤੇ ਜਾਣਾ। ਘਰੇ ਅੱਗੋਂ ਬਾਲ ਜਾਂਗੇ ਚੱਲ ਲੰਚ ਟਾਈਮ ਦੇ ਵਿੱਚ ਵਿੱਚ ਹੀ।
ਲੜਨ ਲੱਗ ਗਏ ਮੇਰੇ ਨਾਲ ਤੇ ਲੜ ਕੇ ਲੜ ਕੇ ਲੋਕਾਂ ਨਾਲ ਲੜਿਆ ਆਉਂਦੇ।
ਲੋਕਾਂ ਨਾਲ ਵੀ ਲੜ ਕੇ ਹੀ ਆਇਆ। 100 ਰੁਪਏ ਦੀ ਲੱਕੜ ਆਈ ਆ, ਇੰਨੀ ਕੁ ਸਾਗ ਨਹੀਂ ਬਣਨਾ ਉਹਦੇ ਨਾਲ।
ਲੱਕੜਾਂ ਇੱਥੋਂ ਲਿਆਓ, ਇੱਥੇ ਫ੍ਰੀ ਮਿਲਦੀਆਂ ਨੇ।
ਲਿਆਉਂਗਾ ਹੁਣ, ਮੈਂ ਜਾਣਾ ਹੀ ਪੈਣਾ।
ਮੁੱਲ ਲਾਓ ਹੀ ਨੇ ਪੈਸੇ ਤਾਂ ਮੁੱਕ ਨਹੀਂ ਗਿਆ।
ਆ ਬਹਿ ਗਈ ਸਾਗ ਚੀਰਨ ਨੂੰ ਬਸ ਹੁਣ।
ਉਹ
ਆ ਮਿੱਟੀ ਬਹੁਤ ਲਾਤੀ ਭਾਂਡੇ ਤੇ, ਇੰਨੀ ਕੁ ਮਿੱਟੀ ਕੀ ਕਰੂਗੀ ਲੱਗੀ ਹੋਈ ਭਾਂਡੇ ਤੇ।
ਆਉਂਦੀ ਮੇਰੇ ਨਾਲ, ਆਉਂਦੀ ਮੇਰੇ ਨਾਲ ਲੜਨ ਲੱਗ ਗਏ।
ਮੈਂ ਲਾਉਣ ਲੱਗ ਗਿਆ ਹੋਰ।
ਹਜੇ ਗੱਡੀ 'ਚ ਉਤਰ ਕੇ ਬਾਹਰ ਆਈ ਨਹੀਂ ਸੀ, ਉੱਥੇ ਲੜਨ ਲੱਗ ਗਏ, ਗੇਟ ਵੀ ਨਹੀਂ ਖੋਲਿਆ ਸੀ ਅਜੇ ਤਾਂ।
ਉਹ ਮੈਂ ਕਿਹਾ ਵੀ ਬਾਹਰ ਖੋਲ ਦੋ ਮਾੜਾ ਜਿਹਾ ਵੀ ਬੰਦਾ ਉਤਰੂਗਾ ਕੀ ਕਰੂਗਾ।
ਮੈਂ ਅੱਜ ਹੀ ਤੁਹਾਨੂੰ ਕਿਹਾ ਸੀ, ਮੈਨੂੰ ਉਹਦੇ ਕਰਕੇ ਮੈਨੂੰ ਮੈਂ ਉੱਠਣਾ ਔਖਾ ਜਿਹਾ ਸੀ ਇਹਦੇ ਕਰਕੇ।
ਹਾਂ, ਕਿੰਨਾ ਕੁ ਬਣ ਜੂਗਾ? ਦੋ ਡੰਗ ਦਾ ਬਣ ਜੂ ਸਾਗ?
ਮਹੀਨੇ ਦਾ
ਮਹੀਨੇ ਦਾ ਬਣ ਜੂ? ਨਹੀਂ, ਕਿੰਨਾ ਕੁ ਬਣ ਜੂ?
ਬਣ ਜੂ ਦੋ ਡੰਗ ਦਾ।
ਦੋ ਤਿੰਨ ਡੰਗ ਦਾ ਬਣ ਜੂ। ਬੱਠਲ ਭਰ ਗਿਆ ਹਨਾ, ਹਲਿਆ ਹੋ ਰਹਿ ਗਿਆ। ਆਹ ਕੀ ਆ? ਇਹ ਫਾਲਤੂ ਆ ਸਾਰੇ ਪੱਤੇ ਜੇ।
ਆਹੋ, ਜਿਹੜਾ ਮੰਡੀ ਚੋਂ ਸਾਗ ਲੈ ਕੇ ਆਏ ਗੰਦਲ ਕੋਈ ਨਹੀਂ, ਉਹਦੇ ਪੱਲੇ ਪੱਤੇ ਹੀ ਪਾਏ ਉਹਨਾਂ ਨੇ, ਪੱਤੇ ਦੀ ਗੁੱਟੀ ਬਣਾਈ ਪਈ ਸੀ ਮੰਡੀ ਵਾਲਿਆਂ ਨੇ ਭਈਆਂ ਨੇ।
ਅੱਛਾ, ਵਧੀਆ ਕੀਤਾ ਫਿਰ ਇਧਰੋਂ ਲਿਆ ਇੱਕ ਗੁੱਟੀ ਆਪਾਂ ਹਨਾ।
ਲੁੱਟਦੇ ਆ ਦੇਖੀ ਲੋਕ ਦੁਕਾਨਾਂ ਵਾਲੇ।
ਇਹ ਕਾਹਦੇ ਨਾਲ ਕੀਤਾ ਸਾਰਾ? ਚਾਕੂ ਨਾਲ ਕੀਤਾ? ਇੱਕ ਕੀ ਗੱਲ,
ਚਾਕੂ ਨਾਲ ਕੱਟਿਆ ਮੈਂ ਤਾਂ, ਚਾਕੂ ਨਾਲ ਮੈਨੂੰ ਸੌਖਾ ਲੱਗਿਆ।
ਸੌਖਾ ਲੱਗਦਾ।
ਹਾਂ,
ਕੀ ਬਣਾਇਆ ਸਬਜ਼ੀ ਅੱਜ?
ਮਟਰ ਮਸ਼ਰੂਮ ਬਣਾਏ ਆ,
ਮਟਰ ਮਸ਼ਰੂਮ।
ਪਰ ਮੈਨੂੰ ਆਉਂਦੀ ਨਹੀਂ ਬਣਾਉਣੀ, ਪਤਲੀ ਬਣ ਗਈ।
ਚਲ ਕੋਈ ਨਹੀਂ, ਦੂਜੇ ਟਾਈਮ ਨੂੰ ਵਧੀਆ ਹੋ ਜੂਗੀ। ਹੈਂ? ਨਾਲ ਦਹੀਂ ਹੈਗਾ, ਹੋਰ ਕੀ ਚਾਹੀਦਾ? ਬੂੰਦੀ ਪਾ ਕੇ ਬਣ ਗਈ ਗੱਲ ਬਸ।
ਉਹ ਬਚਾਇਆ ਅੱਗ ਬਾਹਰ,
ਅੱਗ ਵਾਲਿਆ। ਹਾਂ,
ਪਤੀਲਾ ਤਾਂ ਖਾਲੀ ਪਿਆ, ਪਾਣੀ ਵੀ ਪਾਇਆ ਹੋਇਆ ਉਸ ਤਾਂ ਮੈਂ ਆਹ ਦੇ ਪਾ ਕੇ ਹੁੰਨੀ ਆ, ਮੈਂ ਪਾਇਆ ਹੁੰਨੀ ਆ।
ਪਾਣੀ ਹੈ ਨਹੀਂ? ਪਾਣੀ ਲੈ ਜਾਣਾ ਫਿਰ ਮੈਂ ਬਾਲ ਦਿੰਦਾ। ਲੈ ਦੋ ਪਾਣੀ ਦੋ। ਕੋਈ ਨਹੀਂ, ਮੈਂ ਹੀ ਪਾਇਆ ਨਾ, ਮੈਂ ਦੋ ਗਲਾਸ ਭਰ ਕੇ ਪਾਇਓ। ਗਰਮ ਹੋ ਗਿਆ, ਠੰਡਾ ਹੀ ਹੈ?
ਗਰਮ ਹੋ ਜਾਣਾ ਉੱਥੇ।
ਲਿਆਓ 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 ਲਿਆਓ। ਬਾਹਰ ਹੀ ਰਹਿ ਖਾਣਾ ਮੈਂ ਵੀ ਚੁੱਲ੍ਹੇ ਤੇ ਹੀ ਆ। ਤੁਸੀਂ ਸਾਗ ਪਾ ਦੋ ਇੰਨੇ।
ਚੁੱਲ੍ਹੇ ਤੇ ਪਾ ਕੇ ਖਾਣੀ ਆ।
ਹਾਂ, ਉਹ ਚੁੱਲ੍ਹੇ ਦੇ ਕੋਲੇ ਐਂ ਕਹਿੰਦੇ ਨੇ ਚੁੱਲ੍ਹੇ ਤੇ ਬਹਿਣਾ ਮੈਂ।
ਅਰੇ ਸਾਡੇ ਕੱਪੜੇ ਧੋਤੇ ਹੋਏ ਆ, ਇਹ ਸੁੱਕੇ ਹੀ ਨਹੀਂ, 4 ਦਿਨ ਹੋ ਗਏ ਅੱਜ।
ਸੁੱਕਣ ਕੀ, ਪੱਖਾ ਛੱਡਿਆ ਹੋਇਆ, ਹੁਣ ਸੁੱਕੀ ਜਾਣਗੇ ਹੌਲੀ ਹੌਲੀ।
ਮੈਂ ਵੀ ਨਹੀਂ ਸੁੱਕਦੇ।
ਧੁੱਪ ਹੀ ਨਿਕਲੀ, ਕੀ ਕਰੀਏ? ਕੱਲ ਮਾੜੀ ਜਿਹੀ ਨਿਕਲੀ ਸੀ ਹਨਾ। ਆ ਕੁਰਸੀ ਡਾਏ ਇੱਕ ਵਾਰੀ ਇੱਥੇ।
ਬਲ ਗਈ ਹੁਣ ਤਾਂ ਲੱਕੜ ਹੋਰ ਲਾ ਦਿਓ ਬਸ, ਅੱਗ ਵਧੀਆ ਬਲ ਗਈ ਆ। ਦੇਖੋ ਲੱਕੜਾਂ ਲਾਓ ਹੁਣ, ਆ ਸਾਗ ਪਾ ਦਿਓ ਵਿੱਚ। ਹੈਂ, ਇੱਕ ਮੋਟੀ ਲੱਕੜ ਲਾ ਦਿਓ, ਸਾਗ ਪਾ ਦਿਓ।
ਮੰਨਦੇ ਆ। ਲੈ ਅੱਗ ਛੱਡ ਤਾਂ ਜਾਵੇ।
ਉਹ ਯਾਰ ਉਹ ਜੇ ਲੱਕੜ ਲਾਤੀ ਆਪੇ ਹੀ ਖੱਟ ਚੱਲ ਪੈਣੀ ਆ, ਹੁਣ ਟਿਕ ਜਾਣੀ ਆ, ਲੱਗ ਗਈ ਹੁਣ ਤਾਂ। ਹੈਂ, ਆ ਸਬਜ਼ੀ ਡੁੱਲ ਗਈ ਮੇਰੀ ਕੈਮਰਾ ਫੜਦੇ ਫੜਦੇ। ਮੂਲੀਆਂ ਪਹਿਲਾਂ ਹੀ ਸੁੱਟਤੀਆਂ ਹੈਂ।
ਫਿਰ ਕੀ ਵਿੱਚ?
ਇੰਨੀ ਕੁ ਬਹੁਤ ਆਦੀ ਮੂਲੀ।
ਹਾਂ,
ਪਿਛਲੀ ਵਾਰ ਹੋਈ ਨਹੀਂ ਚੱਲਣ, ਪਿਛਲੀ ਵਾਰ ਆਪਾਂ ਪਾਈ ਸੀ ਨਾ ਮੂਲੀ।
ਹੁੰਦੀ ਨਹੀਂ ਇਹਦੇ ਨਾਲ। ਸਾਗ ਪਾਤਾ ਹੁਣ ਆਪਾਂ ਨੇ, ਪਤੀਲੇ ਨੂੰ ਲਾ ਲਈ ਮਿੱਟੀ, ਕਿਉਂਕਿ ਜਿਹੜਾ ਪਤੀਲਾ ਨਾ ਕਾਲਾ ਵਾਲਾ ਹੋ ਜਾਂਦਾ, ਫਿਰ ਮਿੱਟੀ ਲਾ ਕੇ ਕਾਲਾ ਨਹੀਂ ਹੁੰਦਾ ਇੰਨਾ, ਮਾਂਜਣਾ ਸੌਖਾ ਰਹਿੰਦਾ, ਨਹੀਂ ਕਾਲਾ ਹੋ ਜਾਂਦਾ। ਲੋਕੀ ਬਣਾਉਂਦੇ ਆ, ਕਹਿੰਦੇ ਹੁੰਦੇ ਆ ਪੋਰ ਹੀ ਨਹੀਂ ਮਾਘ ਖਾਧੀ, ਅਸੀਂ ਪੁੱਠੇ ਚੱਲਦੇ ਲੋਕਾਂ ਤੋਂ, ਅਸੀਂ ਨਾ ਪੋਹ ਨਾ ਮਾਘ।
ਹੁਣ ਮਾਘ ਚ ਹੀ ਰਹਿਣਾ, ਮਾਘ ਚ ਹੀ ਖਾ ਲੈਣਾ ਆਪਾਂ।
ਆਹੋ ਵੀ ਮਤਲਬ ਕਿ ਜਦੋਂ ਖਾਣਾ ਸੀ ਉਦੋਂ ਬਣਾ ਕੇ ਖਾਧਾ ਨਹੀਂ, ਅੱਜ ਖਾਧਾ, ਦੋ ਮਾਘ ਨੂੰ ਖਾਧਾ, ਦੋ ਮਾਘ ਨੂੰ।
ਸਾਗ ਤਾਂ ਥੋੜਾ ਹੀ ਆ ਨਾ,
ਸਾਗ ਇੰਨਾ ਕੀ ਆ
ਬੜਾ ਘੱਟ ਆ, ਅੱਧਾ ਪਤੀਲਾ ਵੀ ਨਹੀਂ ਹੋਇਆ ਤਾਂ।
ਇਹ ਤਾਂ ਜੀ ਹੁਣ ਇੰਨਾ ਕੁ ਜਦੋਂ ਇਹ ਪੱਟ ਕੇ ਨੇ ਇੰਨਾ ਕੀ ਰਹਿ ਜਾਣਾ,
ਸਹੀ ਗੱਲ ਆ, ਪੂਰੀ ਘੋਟਾ ਜਾਊ ਫਿਰ ਅੱਜ ਫੇਰ ਹਨਾ।
ਗੰਦਲਾਂ ਨਹੀਂ ਸੀਗੀਆਂ ਨਾ।
ਗੰਦਲਾਂ ਨਾਲ ਹੀ ਸਾਗ ਬਣਦਾ, ਪੱਤਿਆਂ ਦਾ ਕਿਹੜਾ ਹੁੰਦਾ, ਥੋੜਾ ਹੀ ਰਹਿ ਜਾਂਦਾ ਉਹ ਤਾਂ।
ਹੋਰ ਹਾਂਜੀ, ਲੋਹੜੀ ਵਾਲੀ ਮੂੰਗਫਲੀਆਂ ਖਾਣ ਲੱਗ ਗਏ ਸੀ ਹੁਣ, ਬਚੀਆਂ ਹੋਈਆਂ ਸੀਗੀਆਂ ਲੋਹੜੀ ਵਾਲੇ ਦਿਨ ਦੀਆਂ, ਤੇ ਨਾਲੇ ਸਾਗ ਬਣਾਉਂਗੀ,
ਨਾਲ ਨਾਲ ਸਾਗ ਬਣੀ ਜਾਂਦਾ।
ਨਾਲੇ ਖਾਊਂਗੀ ਮੂੰਗਫਲੀ।
ਹਾਂ, ਠੰਡ ਹੈਗੀ ਆ, ਸਵਾਦ ਲੱਗਦੀ ਆ ਫਿਰ ਤਾਂ ਹਨਾ। ਹਾਂਜੀ, ਮੈਂ ਜਾਣਾ ਜੀ ਡਿਊਟੀ ਤੇ ਹੁਣ। ਇਹਨਾਂ ਦੀ ਡਿਊਟੀ ਸਾਗ ਦੀ ਆ ਲੱਗੀ ਹੋਈ। 2 ਵਜੇ ਦਾ ਛੱਡ ਕੇ ਗਿਆ ਹੋਇਆ ਇਹਨਾਂ ਨੂੰ ਮੈਂ। ਇਹਨਾਂ ਤੋਂ ਅੱਗ ਨਹੀਂ ਬਲੀ ਹੈਗੀ, ਆਉਣ ਸਾਰ ਅੱਗ ਬਾਲਤੀ ਮੈਂ। ਸੁੱਕੀਆਂ ਲੱਕੜਾਂ ਰੱਖੇ ਬੈਠੇ ਨੇ ਸਾਈਡ ਤੇ, ਗਿੱਲੀਆਂ ਲੱਕੜਾਂ ਤੇ ਲਾਈ ਜਾਂਦਾ ਨੇ ਚੱਕ ਪਤਾ ਨਹੀਂ ਕਿੱਥੋਂ। ਆਹ ਦੇਖ ਲਓ ਅੱਗ ਦੇ ਹੁਣ ਇਹ ਭੁੱਕੜ ਕੱਢੇ ਪਏ ਆ ਪੂਰੇ। ਐਵੇਂ ਰੌਲਾ ਪਾਇਆ ਸੀ ਬਿਨਾਂ ਮਤਲਬ ਦਾ। ਮੈਂ ਕਿਹਾ ਸਾਗ ਇਹ 1:30 ਵਜੇ ਤੱਕ ਆਇਆ, ਕੀ ਗੱਲ ਹੋਈ, ਕਮਾਲ ਹੀ ਕਰਤੀ ਅੱਜ ਤਾਂ ਯਾਰ।
ਫਿਰ ਲੱਕੜਾਂ ਗਿੱਲੀਆਂ ਸਾਰੀਆਂ।
ਉਹ ਯਾਰ ਆਹ ਦੇਖ ਲੈ, ਤੇਰੇ ਸਾਹਮਣੇ ਅੱਗ ਬਲੀ ਜਾਂਦੀ ਆ।
ਐਂ ਤਾਂ ਹੁਣ ਤੱਕ ਸਾਗ ਮੈਂ ਹੀ ਬਣਾਇਆ,
ਨਹੀਂ ਫਿਰ ਅੱਗ ਕਿਵੇਂ ਬਲੀ ਜਾਂਦੀ ਆ ਹੁਣ ਅੱਗ?
ਹੁਣ ਤੱਕ ਸਾਗ ਮੈਂ ਹੀ ਬਣਾਇਆ, ਹੁਣ ਤਾਂ ਆ ਜਾਣਾ ਪੈਂਦਾ ਟਾਈਮ ਆ ਗਿਆ।
ਮੈਨੂੰ ਤਾਂ ਐਂ ਲੱਗਦਾ ਵੀ ਘੋਟਾ ਹੋਣਾ ਮੇਰੇ ਤੋਂ ਸੀਗਾ ਤਾਂ ਨਹੀਂ ਬਣਾਇਆ, ਵੀ ਕਮਲ ਆ ਕੇ ਘੋਟ ਦੂ ਆਪੇ।
ਤੁਸੀਂ ਘੋਟਾਂਗੇ ਤਾਂ ਸਹੀ ਹੋਣਾ,
ਹੈਂ, ਮੈਨੂੰ ਤਾਂ ਲੱਗਦਾ ਤਾਂ ਹੀ ਬਣਾਇਆ ਵੀ ਕਮਲ ਆ ਕੇ ਘੋਟੀ ਜਾਊਗਾ।
ਥੋੜਾ ਘੋਟੇ ਹੈ ਸਵਾਦ ਬੜਾ ਬਣਦਾ,
ਉਹ 2 ਮਿੰਟ ਮਾਰੋ ਮਾੜਾ ਜਿਹਾ, ਮੈਂ ਪਾਣੀ ਪੀਣਾ।
ਥੋੜਾ ਘੋਟੇ ਹੈ ਸਾਗ ਵਾਲਾ ਸਵਾਦ ਬਣਦਾ।
ਕੀ ਅੰਤ ਪਿਛਲੀ ਵਾਰ ਕੋਈ ਤਗਮਾ ਤਾਂ ਮੈਨੂੰ ਮਿਲਿਆ ਨਹੀਂ ਹੈਗਾ ਘੋਟਣ ਦਾ।
ਜਿਹੜਾ ਕਹਿੰਦਾ ਸਾਗ ਖਤਮ ਨਹੀਂ ਹੋਇਆ, ਤੁਸੀਂ ਸੁਣਾਈ ਤਾਂ ਰਹੇ ਹੋ, ਮੈਂ ਘੋਟਿਆ, ਮੈਂ ਘੋਟਿਆ, ਮੈਂ
ਤੇ ਮੈਨੂੰ ਕੋਈ ਤੁਹਾਡੇ ਕੰਨੇ ਦਾ ਕੁਝ ਨਹੀਂ ਮਿਲਿਆ ਮੈਨੂੰ ਤਗਮਾ। ਤੂੰ ਤਾਂ ਹੀ ਕਹੇ ਕਿ ਮੇਰਾ ਨੂਣ ਮਿਰਚ, ਮੇਰਾ ਨੂਣ ਮਿਰਚ।
ਤੁਸੀਂ ਕਰਦੇ ਸੀਗੇ ਮੈਂ
ਮਹਾਵੀਰ
ਕਿੱਥੇ?
ਮੈਂ ਵੀ ਛੁੱਟੀਆਂ ਤੇ ਗਿਆ ਹੋਇਆ ਸੀਗਾ ਇਹ।
ਹਾਂ।
ਨਹੀਂ, ਇਹਨੇ ਕੀ ਕਿ ਤੂੰ ਕੁਝ ਗਲਤ ਕਿਹਾ।
ਮੈਂ ਕਿਹਾ ਵੀ ਇਹ ਛੁੱਟੀਆਂ ਸੀਗੀਆਂ ਤਾਂ ਕਰਕੇ ਪਹਿਲਾ ਕੁਐਸਚਨ ਮੇਰਾ ਵੀ ਨਹੀਂ ਹੋਇਆ, ਬਾਕੀ ਕੀਤਾ ਵਾ।
ਮੱਕੀ ਦਾ ਆਟਾ ਲਿਆਓ ਫਿਰ। ਹੈਂ
2 ਮਿੰਟ ਫੋਨ ਦੇਖਣ ਨਹੀਂ ਦਿੰਦੇ।
ਹੁਣ ਇਹਨੂੰ ਰਹਿਣ ਦਿੰਦੇ, ਫੋਨ ਦੇਖ ਲੈਂਦੇ, ਸਾਗ ਛੱਡ ਦਿੰਦੇ ਆ।
ਮੇਰੇ ਕੋਲੇ 2 ਮਿੰਟ ਫੋਨ ਨਹੀਂ ਜਰਦੇ।
ਨਹੀਂ ਸਾਗ ਛੱਡ ਦਿੰਦੇ ਆਗੇ ਫਿਰ।
ਮਾਂ ਲੈ ਜਾਏ ਹੋਰ।
ਮੈਂ ਤਾਂ ਫੋਨ ਸਵੇਰ ਦਾ ਫੋਨ ਹੀ ਨਹੀਂ ਚੱਕਿਆ ਮੇਰੇ।
ਇਹਨੇ ਥੋੜੀ ਫੋਨ ਨੂੰ ਡਿੱਕਣਾ ਆਪਣੇ ਨੂੰ ਸਾਗ ਨੇ।
ਹੋਰ ਨਹੀਂ ਖਾਣਾ ਮਾਂ ਬਸ।
ਅੱਜ ਹੱਥੋਂ ਚੱਕੀ ਖਾ ਕੇ ਆਂਦੇ ਆ, ਪਕਾ ਕੀ ਭੁੰਡ ਖਾ ਜਾਂਦੇ।
ਭਰਿੰਡਾ ਖਾ ਕੇ ਆਇਆ ਕੁੱਟ ਕੇ ਕੁੰਡੇ 'ਚ।
ਜਦੋਂ ਦੇ ਆਏ ਆ ਬੋਲੀ ਜਾਂਦੇ ਆ ਸਾਨੂੰ, ਸਾਰੇ ਟੱਬਰ ਨੂੰ ਬੋਲੀ ਜਾਂਦੇ ਆ ਜਦੋਂ ਦੇ ਆਏ ਆ।
ਮਾਂ ਹੋਰ ਨਹੀਂ ਖਾਣੇ। ਮਾਂ, ਮਾਂ ਹੋਰ ਨਹੀਂ ਖਾਣਾ। ਆਹ
ਪਾਣੀ ਗਰਮ ਕੱਢ ਲੈਂਦੇ ਮੈਨੂੰ। ਪਾਪਾ ਜੀ ਕਰਦੇ ਬਾਹਰ ਹੀ ਆ।
ਹਾਂਜੀ।
ਉਹ ਜੀ ਮੱਕੀ ਦਾ ਆਟਾ ਲੈ ਲਿਆ, ਗਰਮ ਪਾਣੀ ਲੈ ਲਿਆ ਆਲਣ ਪਾਉਣ ਵਾਸਤੇ। ਬਾਹਰ ਲੈ ਕੇ ਚੱਲਦੇ ਆ ਸਮਾਨ ਨੂੰ। ਆਲਣ ਪਾ ਕੇ ਟਾਈਮ ਨਾਲ ਵਿਹਲੇ ਹੋ ਗਈ। ਲਾਈਟ ਲਾ ਦੇ।
ਜੀ।
ਫਿਰ ਉਹਨਾਂ ਮੈਂ ਥੱਲੇ ਆ ਕੇ ਤੁਸੀਂ ਵਿੱਚ ਲਵਾਉਣਾ ਲੈ ਥੱਲੇ ਬੈਠੋਗੇ ਤੁਸੀਂ, ਹਿਲਾਓਗੇ ਨਾਲ ਦੀ ਨਾਲ।
ਲਾਉਣਾ ਕੰਮ ਥੱਲੇ। ਨਹੀਂ ਮੈਂ ਤਾਂ ਉੱਤੇ ਬਹਿ ਕੇ ਘੋਟ ਦੇਣਾ,
ਚੰਗਾ
ਕੁਰਸੀ ਤੇ ਬਹਿ ਕੇ ਮੈਂ
ਉੱਤੋਂ ਫਿਰ ਬੈਠੋ।
ਇਹ ਚੱਕਣਾ ਚੱਕੋ ਭਾਂਡਾ ਕਾਹਦੇ ਚੱਕੋਗੇ ਹੁਣ?
ਪਾਣ ਬਲ ਕੱਪੜਾ ਲੈ ਕੇ ਉਹ ਪਿੱਛੇ ਕੱਪੜਾ
ਹੈਂ ਚੱਕਣਾ ਤਾਂ ਪੈਣਾ ਹੀ ਹੁਣ ਇਹ ਕਾਹਦੇ ਚੱਕਣਾ ਅੱਗ ਘਟਾ ਲਓ ਜਾਂ ਚੱਕਣਾ ਵੀ
ਫੋਨ ਆਇਆ ਮੰਮਾ ਤੁਹਾਡਾ।
ਕੱਪੜਾ ਤਾਂ ਤੁਸੀਂ ਕਿ ਆਂਟੀ ਵੀ ਮਾੜਾ ਜਿਹਾ ਮਸਾਜ ਚੱਲਣ ਪਾਉਂਦੇ ਆ।
ਕੌਣ ਆ ਗੁਰਮੇਹਰ?
ਸਾਗ ਘੋਲ ਦੇ ਫਿਰ ਪਹਿਲਾਂ ਉਹ ਦੇਖੋ ਵੀ ਉਹ ਬਣਿਆ ਹੋਇਆ
ਕੀ ਵੜਤਾ ਗਿਆ ਹੋਰ
ਠੀਕ ਆ, ਘੁੱਟ ਕੇ ਠੀਕ ਆ, ਪਾਓ ਉਹਦੇ ਚ
ਪੂਰੀ ਚੰਗੀ ਤਰ੍ਹਾਂ ਘੋਟ ਦਿਓ।
ਕੱਪੜਾ ਲਾ ਕੇ ਚੱਪਲਾਂ ਲੈ ਮਚਾ ਦੇਣੀਆਂ ਨੇ, ਗਰਮ ਹੁੰਦਾ ਇਹ। ਹੈਂ ਆ ਥੱਲੇ ਵੱਟੀ ਕੱਢੋ,
ਨਹੀਂ ਇੰਨਾ ਗਰਮ ਨਹੀਂ। ਕਿਹਦਾ ਵਾ ਉਹ ਕਿਆ ਕਰਦਾ ਕਿ 2 ਮਿੰਟ ਖੜ ਕੇ ਕਰਦਾ ਵਾ, ਕਹਿੰਦੇ 5 ਮਿੰਟ ਖੜ ਕੀ ਕਰਦਾ।
ਬਸ ਨਾ ਮਨਾ ਨਾ।
ਆਹ ਲਾ ਲਓ ਵਾਲੇ ਦਾ ਕੱਪੜਾ ਲਾ ਕੇ ਫੇਰ ਪੈਰ ਰੱਖੋ।
ਹੋਰ ਇੱਕ ਮਿੰਟ ਰੁਕੋ, ਭੇਜਦਾ ਮੜ ਜਾ, ਕੰਮ ਕਰ ਰਿਹਾ ਸੀ ਕੋਈ।
ਯਾਰ ਛੱਡੋ ਇੱਕ ਮਿੰਟ।
ਆਟਾ ਕਣਕ ਦਾ ਕਿ ਮੱਕੀ ਦਾ?
ਹੈਂ ਮੱਕੀ ਦਾ ਹੀ, ਕਣਕ ਮੱਕੀ ਦਾ ਹੀ ਆ, ਦੇਖ ਕੇ ਪਤਾ ਤਾਂ ਲੱਗਦਾ ਪੀਲਾ ਘੱਟ ਆ।
ਮੱਕੀ ਦਾ ਹੈ। ਇਹ ਪਿਆ ਕਰਕੇ ਚਿੱਟਾ ਜਿਹਾ ਲੱਗਦਾ ਹਨਾ।
ਹਾਂ ਲਾਈਟ ਜੀ ਕਰਕੇ ਹਨੇਰਾ ਜਿਹਾ ਹੁਣ।
ਨਹੀਂ, ਇਹ ਘਰ ਦਾ ਆਟਾ ਕਰਕੇ ਚਿੱਟਾ ਲੱਗਦਾ। ਦੋਨਾਂ ਹੱਥਾਂ ਨਾਲ ਘੋਟ ਦੋ।
ਉਹ ਯਾਰ ਮੈਂ ਥੱਲੇ ਬਹਿਣਾ ਪੈਣਾ ਉਹਦੇ ਵਾਸਤੇ ਫਿਰ।
ਮੈਂ ਤੁਹਾਨੂੰ ਪਹਿਲਾਂ ਹੀ ਗੱਲ ਤਾਂ ਆਈ ਥੱਲੇ ਬਹਿ ਜਾਓ।
ਥੱਲੇ ਕਾਹਤੇ ਬੈਠਾ ਹੁਣ ਮੈਂ?
ਲੈ ਮੈਂ ਕਰਕੇ ਦੇਖਾਂ ਫਿਰ।
ਤੁਸੀਂ ਘੋਟ ਲਓ, ਘੋਟ ਦੋਗੇ ਤੁਸੀਂ, ਬਥੇਰੀ ਜਾਨ ਤੁਹਾਡੇ ਚ ਵੀ। ਚਿੱਟੇ ਪਾਉਂਗੇ ਜਿਹੜੇ ਹਿਸਾਬ ਨਾਲ ਤੁਸੀਂ ਘੋਟ ਰਹੇ ਹੋ।
ਮੈਨੂੰ ਤਾਂ ਕਿਸੇ ਨੇ ਦਫ਼ਤਰ 'ਚ ਇੱਕ ਮੈਡਮ ਆ ਇਹਨਾਂ ਦੇ, ਬਲਵਿੰਦਰ ਮੈਮ, ਉਹ ਕਹਿੰਦੇ ਵੀ ਤੁਹਾਡੀ ਤਾਂ ਬਾਹਲੀ ਤਕੜੀ ਹੈ ਵਾਈਫ। ਮੇਰੀ ਬੇਇੱਜ਼ਤੀ ਹੋਈ ਹੈ ਕਿ ਤਾਰੀਫ ਹੋਈ ਹੈ ਮੈਨੂੰ ਪਤਾ ਨਹੀਂ।
ਮਜੀ ਲੋ ਲੋ ਖੋਲਿਓ।
ਤਕੜੀ ਦਾ ਮਤਲਬ ਇਹ ਥੋੜੀ ਵੀ ਮੋਟੀ ਥੋੜੀ ਕਿਹਾ ਵੀ ਐਂ ਜੱਚਦੀ ਸੀ ਲੰਬੀ ਕਹਿੰਦੀ ਪੂਰੀ।
ਉਹਨਾਂ ਨੇ ਤਾਰੀਫ ਕੀਤੀ ਆ ਕਿ ਮੇਰੀ ਬੇਇੱਜ਼ਤੀ ਕੀਤੀ ਹੈ।
ਚਲੋ ਦੋ ਗੇੜਾ ਉਹਨੂੰ ਜੰਮ ਜਾਣਾ ਆਟੇ ਨੇ, ਗੱਠਾਂ ਪੈ ਜਾਣੀਆਂ ਨੇ।
ਆਟਾ ਇਕੱਠਾ ਪੈ ਜਾਣੀ ਆ।
ਹੁਣ ਚਾਨਣ ਵੀ ਚਾਹੀਦਾ।
ਚਾਨਣ ਹੁਣ ਕਿੱਥੋਂ ਲਈਏ? ਦੂਜੇ ਫੋਨ ਤੋਂ ਲਾ ਦਿੰਦੇ ਬੈਟਰੀ ਟਾਰਚ। 5 ਮਿੰਟ ਲੱਗਣਗੇ ਹੁਣ ਤਾਂ।
ਮੈਂ ਲਾਵਾਂ
ਕਿ ਲੱਗੂ ਟਾਈਮ?
ਇਹਨੂੰ ਬਸ 5 ਮਿੰਟ ਲੱਗਣੇ ਬਸ। ਬਸ ਰਹਿਣ ਦੇ ਗੁਰਮੀਤ, ਰਹਿਣ ਦੇ, ਰਹਿਣ ਦੇ ਗੁਰਮੀਤ।
ਇਹਨਾਂ ਨੂੰ ਸਮਾਨ ਦਵਾ ਲਿਆ ਮੈਂ ਹੁਣ ਫਿਰ ਮੈਂ ਜਾ ਕੇ ਇਹਨਾਂ ਨੂੰ ਸਮਾਨ ਦਵਾ ਲਿਆ ਮੈਂ ਜਾ ਕੇ ਮੈਂ ਪ੍ਰੈਕਟੀਕਲ ਦਾ।
ਹਾਂ, ਇਹਨਾਂ ਦਾ ਸਮਾਨ ਦਵਾ ਲੈਣਾ, ਇਹ ਛੁੱਟੀਆਂ ਦੇ ਕੰਮ ਦਾ ਰਹਿੰਦਾ ਉਹ।
ਅੱਛਾ,
ਗੁਰਮੇਹਰ ਨੂੰ ਪਤਾ ਪਾਪਾ ਮੇਰਾ ਸਮਾਨ,
ਇਹਨਾਂ ਨੇ ਉਹ ਬਣਾਉਣਾ ਸੀਗਾ
ਕਿਉਂਕਿ ਮੈਨੂੰ ਉਹ ਪ੍ਰੋਜੈਕਟ ਨਹੀਂ ਆਂਦਾ, ਇਹਨੂੰ ਆਂਦਾ।
ਤੈਨੂੰ ਕਿਉਂ ਨਹੀਂ ਪਤਾ? ਉਹਦਾ ਸਵਿੰਗ ਵਾਲਾ ਆਟੋਮੈਟਿਕ ਸਵਿੰਗ ਤੇ ਸਮਾਨ ਕੀ ਪੁੱਛਣਾ, ਆਪੇ ਦੱਸ ਦੇਣਗੇ ਉਹ।
ਹਾਂਜੀ।
ਮੈਗਨੈਟਿਕ ਸਵਿੰਗ
ਮੈਗਨੇਟ ਤਾਂ ਆਪਣੇ ਹੀ ਪਏ ਨੇ, ਉਹੀ ਕੰਮ ਆ ਜਾਣਗੇ ਮੈਨੂੰ ਲੱਗਦਾ।
ਕਿਹੜੇ?
ਜਿਹੜੇ ਉਹ ਨੇ ਉਹ ਮੈਗਨੇਟ, ਉਹ ਨਹੀਂ ਕੰਮ ਆਉਣਗੇ।
ਜਿਹੜੇ ਅਲਮਾਰੀ ਨੂੰ ਲੱਗੇ ਹੋਏ।
ਹੋਣਗੇ।
ਨਹੀਂ, ਏਡੇ ਛੋਟੇ।
ਮੈਗਨੇਟ ਚਾਹੀਦੇ ਨੇ,
ਕੀ ਪਤਾ ਹੁਣ ਹੋ ਸਕਦਾ।
ਜਿਹੜਾ ਸਮਾਨ ਲੈ ਕੇ ਆਉਣਾ ਸਾਰਾ ਪਹਿਲਾਂ ਦੇਖ ਲਓ ਕਿਹੜਾ ਕਿਹੜਾ ਲੈ ਕੇ ਆਉਣਾ, ਫਿਰ ਦੁਬਾਰਾ ਜਾਵਾਂਗੇ ਦੁਕਾਨ ਬੰਦ ਹੋ ਜਾਣੀ ਹੈ।
ਮੈਨੂੰ ਪਤਾ ਹੀ ਨਹੀਂ ਕਿਹੜਾ।
ਗੁਰਮੇਹਰ ਤੈਨੂੰ ਪਤਾ
ਦੁਕਾਨ ਵਾਲੇ ਭਾਈ ਨੂੰ ਨਹੀਂ ਪਤਾ, ਹੁਣ ਇਹਨਾਂ ਨੂੰ ਆਪ ਦੇਖਣਾ ਪੈਣਾ। ਮੈਂ ਕਿਹਾ YouTube ਤੇ ਸਰਚ ਮਾਰ ਕੇ ਦੇਖ ਲਓ।
YouTube ਤੇ?
ਹੁਣ ਅਸੀਂ ਮਹਾਂਵੀਰ ਦੇ ਪ੍ਰੋਜੈਕਟ ਦਾ ਸਮਾਨ ਲੈਣ ਚੱਲੇ ਆਂਗੇ। ਮਾਰਕੀਟ ਪਹੁੰਚ ਗਏ ਅਸੀਂ ਕੰਪਲੈਕਸ 'ਚ। ਤੇਰਾ ਵੀ ਸਮਾਨ ਆ ਕੋਈ ਹਨਾ? ਗੁਰਮੇਹਰ ਦਾ ਵੀ ਥੋੜਾ ਜਿਹਾ ਸਮਾਨ ਉਹ ਵੀ ਲੈ ਕੇ ਆਉਂਦੇ ਆਂਗੇ। ਦੇਖ ਲੈ ਜਿਹੜੇ ਮਰਜ਼ੀ ਲਾ ਲਾ, ਇੱਕ
ਇਹ ਆ ਵਾਲੇ ਦੇ ਦੋ।
ਇੱਕ ਬਹੁਤ ਆ ਇਹ। ਪਤਾ ਨਹੀਂ ਕੋਈ ਸਮਾਨ ਚਾਹੀਦਾ, ਮੁੜ ਕੇ ਗੇੜਾ ਲੱਗੂ ਫਿਰ।
ਨਹੀਂ ਨਹੀਂ।
ਤਾਂ ਪੇਕਿਆਂ ਦਾ ਫੋਨ ਆਇਆ ਹੈ ਬੀਬੀ ਨੂੰ।
ਇਹ ਕਹਿੰਦਾ ਨਹੀਂ ਆਇਆ ਅਲਕਾ ਦਾ
ਅੱਛਾ, ਮੈਂ ਕਹਿੰਦਾ ਪੇਕਿਆਂ ਦਾ ਫੋਨ ਆਇਆ ਹੋਇਆ। ਇਹ ਡਿੱਗ ਪਊਗਾ ਤੇਰਾ ਫੋਨ,
ਹਰ ਵਾਰੀ ਇੱਕ ਥੋੜੀ ਹੋਊਗਾ ਹਰ ਵਾਰੀ।
ਇਹ ਡਿੱਗਣ ਨੂੰ ਮਿੰਟ ਲੱਗਣਾ, ਸਿੱਧਾ ਇਹ ਸਿੰਕ 'ਚ ਜਾਣਾ।
ਚੰਗਾ ਚੰਗਾ ਆਗਾ ਕਿਤੇ ਮੈਂ ਫੇਰ ਕਰਦੇ, ਬੰਦਾ ਮੈਨੂੰ ਗੱਲ ਨਹੀਂ ਕਰਨ ਦਿੰਦਾ ਮੇਰਾ
ਉੱਥੇ ਫਰਿੱਜ ਤੇ ਲਾਈਟ ਬਾਰੇ ਜਾਣਨ ਵਿਚਾਰ ਪੇਸ਼ ਕਰੋ, ਲਾਈਟ ਬਾਰੇ ਕੀ ਨੇ?
ਬੇਕਾਰ।
ਬੇਕਾਰ ਕਿਉਂ ਆ? ਆਹ ਦੇਖੋ ਜੀ, ਲਾਈਟ ਫਿੱਟ ਕੀਤੀ ਆ ਸਪੈਸ਼ਲ ਵੀ ਸਾਗ ਤੇ ਚਾਨਣ ਪਵੇ ਪੂਰਾ।
ਮੇਰੇ 2 ਮਿੰਟ ਮੇਰੇ ਫਿਰ ਥੱਲੇ ਦਾ ਫੋਨ ਆ ਗਿਆ, 2 ਮਿੰਟ ਦਾ ਬੁਰਾ ਹਾਲ ਹੋ ਗਿਆ।
ਤੇ ਪਤਾ ਕਿ ਕੰਨ ਤੇ ਫੋਨ ਲਾ ਕੇ ਭਾਂਡੇ ਮਾਂਜਦੇ ਸੀ। ਮੈਂ ਕਿਹਾ ਜੇ ਡਿੱਗ ਪਿਆ ਐਵੇਂ ਫੋਨ ਨੁਕਸਾਨ ਹੋ ਜੂ, ਕੀ ਫਾਇਦਾ।
ਫਿਰ ਬੰਦਾ ਕੰਮ ਕਰਦਾ, ਫੋਨ ਆ ਜਾਵੇ ਫੋਨ ਚੱਕਣਾ ਹੀ ਪੈਂਦਾ।
ਚਲ 2 ਮਿੰਟ ਕੰਮ ਰੋਕ ਲੈਣਾ ਸੀ ਫਿਰ, ਕੰਮ ਤਾਂ ਰੁਕ ਸਕਦਾ 2 ਮਿੰਟ ਭਾਂਡਿਆਂ ਦਾ।
ਤੁਸੀਂ ਤਾਂ ਦਿਨ ਕੀ ਖਾ ਕੇ ਆਂਦਾ
ਚਲੋ ਦੋ ਗੇੜਾ ਲੱਕੜਾਂ ਲਿਆਵਾਂ ਮੈਂ ਹੋਰ ਬਾਲਣ ਨੂੰ।
ਲਿਆਓ।
ਹਾਂਜੀ, ਅੱਗੇ ਅਸੀਂ ਤੜਕਾ ਲਾ ਲੈਂਦੇ ਹੁੰਦੇ ਹੈਗੇ ਅੰਦਰ ਗੈਸ ਤੇ, ਅੱਜ ਅਸੀਂ ਚੁੱਲ੍ਹੇ ਤੇ ਲਾ ਰਹੇ ਹਾਂ ਤੜਕਾ। ਤੇ ਓਹੋ ਧੂੰਆਂ ਚੜੀ ਜਾਂਦਾ, ਅੱਗ ਬਲ ਨਹੀਂ ਰਹੀ ਕਿ ਅੱਗ ਬਾਲਾਂ ਪਹਿਲਾਂ ਮੈਂ ਨਾ।
ਹਾਂਜੀ ਲੋ ਜੀ, ਹੁਣ ਆਪਣਾ ਸਾਗ ਤਾਂ ਹੋ ਗਿਆ ਰੈਡੀ। ਹੁਣ ਤੜਕਾ ਆਪਾਂ ਤਿਆਰ ਕਰ ਲਿਆ ਇੱਧਰ, ਤੇ ਵਿੱਚ ਪਾਵਾਂਗੇ ਆਪਾਂ ਧਨੀਆ। ਧਨੀਆ ਮੈਂ ਚੀਰ ਲਿਆ, ਕੱਟ ਲਿਆ। ਤੇ ਟਾਈਮ ਹੋ ਗਿਆ 7 ਵੱਜ ਗਏ ਰਾਤ ਦੇ। ਐਂ ਲੱਗਦਾ ਦੇਖ ਕੇ, ਕਿਉਂਕਿ ਠੰਡ ਦਾ ਮੌਸਮ ਆ ਨਾ, ਬੱਦਲ ਜਿਹੇ ਵੀ ਹੋਏ ਪਏ ਨੇ, ਜਿਵੇਂ ਵੀ ਬਹੁਤ ਟਾਈਮ ਹੋ ਗਿਆ, ਉਹ 10 ਵੱਜ ਗਏ ਹੋਣਗੇ ਐਂ ਲੱਗਦਾ, ਪਰ ਟਾਈਮ ਥੋੜਾ ਹੀ ਹੋਇਆ ਹਜੇ। ਚੁੱਲ੍ਹੇ ਮੂਹਰੇ ਨਾਲ ਤਾਂ ਅਸੀਂ ਸੇਕ ਲਿਆ ਵੇ ਕਿ ਨਾਲੇ ਅਸੀਂ ਸਾਗ ਬਣਾਉਣ ਵਾਲੇ ਤੜਕਾ ਲਾ ਕੇ ਇੱਥੇ ਰੋਟੀ ਬਣਾਵਾਂਗੇ, ਮੱਕੀ ਦੀਆਂ ਰੋਟੀਆਂ ਬਣਾਵਾਂਗੇ, ਰੜ ਕੇ ਫਿਰ ਖਾਵਾਂਗੇ। ਤੇ ਜਿਹੜਾ ਚੁੱਲ੍ਹੇ ਵਾਲਾ ਸਵਾਦ ਹੈ ਆਪਾਂ ਨੂੰ ਗੈਸ ਤੇ ਕਿੱਥੇ ਮਿਲਦਾ। ਜਿਹੜੇ ਬਾਹਰ ਬੈਠੇ ਆ ਉਹ ਤਾਂ ਜ਼ਰੂਰ ਮਿਸ ਕਰਦੇ ਹੋਣਗੇ ਇਹ ਚੀਜ਼ ਨੂੰ।
ਤੇ ਉਹ ਸੌਰਵ ਹੁਣਾਂ ਨੂੰ ਵੀ ਲਾਇਆ ਸੀ ਫੋਨ ਪਹਿਲਾਂ, ਅਲਕਾ ਦਾ ਫੋਨ ਆ ਗਿਆ ਸੀਗਾ ਉਦੋਂ ਉਹਨਾਂ ਨੇ ਵਿੱਚ ਦੀ ਕਟਾਤਾ, ਕਹਿੰਦੇ ਭਾਂਡੇ ਧੋ ਲੈ ਜਾਂ ਫੋਨ ਸੁਣ ਲੈ, ਤੇ ਫਿਰ ਉਹ ਗੁੱਸੇ ਹੋ ਗਈ। ਤੇ ਫਿਰ ਇਹ ਉਹਨੂੰ ਫੋਨ ਲਾਉਣ ਲੱਗ ਗਏ ਉਦਾਂ ਹੀ, ਕਹਿੰਦੇ ਵੀ ਤੂੰ ਗੁੱਸੇ ਕਾਹਤੇ ਹੋ ਗਈ ਮੇਰੀ ਘਰ ਵਾਲੀ ਨਾਲ।
ਮੈਂ ਤਾਂ ਕਹਿ ਰਿਹਾ ਸੀ ਭਾਂਡੇ ਕਰਕੇ ਨਹੀਂ ਵੀ ਜਾਂਦਾ ਫੋਨ ਨੂੰ, ਕਈ ਵਾਰ ਗਿਰ ਜਾਂਦਾ ਹੁੰਦਾ ਭਾਂਡੇ ਵਾਲੇ ਸਿੰਕ 'ਚ, ਖਰਾਬ ਹੋ ਜਾਊਗਾ ਫੋਨ, ਵੀ ਨੁਕਸਾਨ ਹੋ ਜਾਂਦਾ।
ਅੱਛਾ ਅੱਛਾ, ਅਸੀਂ ਸੌਰਵ ਨੂੰ ਫੋਨ ਲਾਇਆ ਤਾਂ ਸਾਗ ਬਣਾਇਆ ਅੱਜ, ਤੁਸੀਂ ਵੀ ਰੋਟੀ ਖਾ ਲਓ ਮੱਕੀ ਚੁੱਲ੍ਹੇ ਮੂਹਰੇ ਬਹਿ ਕੇ ਤੁਸੀਂ ਵੀ ਸਵਾਦ ਲੈ ਲਓ।
ਮੈਂ ਹੋਰ ਕੋਈ ਕਾਰਨ ਨਹੀਂ ਸੀਗਾ।
ਤੇ ਦੇਖਦੇ ਆ ਹੁਣ ਆਉਂਦੇ ਆ ਕਿ ਨਹੀਂ ਆਉਂਦੇ। ਵੈਸੇ ਤਾਂ ਕਹਿੰਦੇ ਸੀ ਆਉਂਦੇ ਆ ਜਾਂਦੇ ਆ, ਉਹ ਬਾਹਰ ਗਿਆ ਹੋਇਆ ਥੋੜਾ ਜਿਹਾ ਸਮਾਨ ਲੈਣ, ਤੇ ਸਬਜ਼ੀ ਸੁਬਜੀ ਲੈਣ ਗਿਆ ਹੋਇਆ ਸੀ ਬਾਹਰ। ਤੜਕਾ ਆਪਣਾ ਤਿਆਰ ਦੇਖੋ ਹੋ ਗਿਆ। ਚੁੱਲ੍ਹੇ ਮੂਹਰੇ ਬਹਿ ਕੇ ਰੋਟੀ ਪਕਾਉਣ ਦਾ ਵੀ ਮਜ਼ਾ ਅਲੱਗ ਹੀ ਆ, ਖਾਣ ਦਾ ਤਾਂ ਅਲੱਗ ਹੈਗਾ ਹੀ ਹੈਗਾ, ਪਕਾਉਣ ਦਾ ਬੜਾ ਅਲੱਗ ਆ। ਨਾਲੇ ਤਾਂ ਸੇਕ ਵਾ, ਨਾਲੇ ਆਨੰਦ ਆਉਂਦਾ ਜੋ ਸਾਰੇ ਇਕੱਠੇ ਬਹਿ ਕੇ ਆਸੇ ਪਾਸੇ ਪਹਿਲਾਂ ਵਾਂਗੂ ਰੋਟੀ ਖਾਂਦੇ ਨੇ ਜਾਂ ਮਸਤੀ ਗੱਲਾਂ ਬਾਤਾਂ ਮਸਤੀ ਮੁਸਤੀ ਕਰਦੇ ਆ ਤੇ ਵਧੀਆ ਲੱਗਦਾ। ਸਾਡਾ ਸਾਰਾ ਖੁੱਲ੍ਹਾ ਵਾ, ਕੰਧਾਂ ਕੁੰਧਾਂ ਹੈ ਨੀ, ਜਿਹੜੇ ਲੋਕ ਜਾਂਦੇ ਲੰਘਦੇ ਆ ਸੈਰ ਕਰਦੇ ਉਹ ਸਾਰੇ ਝਾਕ ਕੇ ਜਾਂਦੇ ਆ ਵੀ ਬਾਹਰ ਬੈਠੇ ਆਏ ਕੀ ਕਰਦੇ ਆ ਬਾਹਰ ਬੈਠੇ ਲੋਕ, ਐਂ ਹੈਰਾਨ ਜਿਹੇ ਹੋ ਕੇ ਜਾਂਦੇ ਵੀ ਕੀ ਕਰੀ ਜਾਂਦੇ ਆ ਬਾਹਰ ਬੈਠੇ।
ਇਹਨੇ ਤਿਆਰ ਹਾਲੇ।
ਧਨੀਆ ਪਾਇਆ ਵਿੱਚ ਨਾਲ,
ਇਹ ਬਾਅਦ ਚ ਨਹੀਂ ਪਾਈ ਹੁੰਦਾ ਉੱਪਰ ਦੀ ਸਾਗ ਵਿੱਚ ਸਿੱਟ ਕੇ
ਇਹ 'ਚ ਵੀ ਪਾਇਆ ਵਿੱਚ, ਇਹ 'ਚ ਪਾਇਆ ਕੋਈ ਵਧੀਆ ਵਾਸ਼ਨਾ ਜਿਹੀ ਆਉਂਦੀ ਆ।
ਵਧੀਆ ਹੁੰਦੀ ਆ।
ਆ ਆਉਣ ਤਾਂ ਲੱਗ ਗਈ, ਥੋੜਾ ਨੱਕ ਬੰਦ ਹੋਊਗਾ ਤੁਹਾਨੂੰ ਆਈ ਨੀ।
ਮੈਂ ਦੂਰ ਬੈਠਾ ਨਾ।
ਜੇ ਉੱਪਰ ਪਾਉਣਾ ਤਾਂ ਉੱਤੇ ਵੀ ਪਾ ਲਓ, ਕੱਟਾ ਹੋਰ
ਨਾ ਨਾ ਬਸ ਬਹੁਤ ਆ, ਐਵੇਂ ਵਧੀਆ ਲੱਗੂਗਾ।
ਤੇ ਠੀਕ ਆਏ। ਅੱਜ ਲੱਕੜਾਂ ਵੀ ਗਿੱਲੀਆਂ ਨੇ, ਠੰਡ ਕਰਕੇ ਲੱਕੜਾਂ ਗਿੱਲੀਆਂ, ਧੁੱਪ ਤਾਂ ਨਿਕਲਦੀ ਨੀ। ਅੱਜ ਕਹਿੰਦੇ ਉਧਰ ਧੁੱਪ ਲੁਧਿਆਣੇ ਧੁੱਪ ਨਿਕਲੀ ਹੋਈ ਸੀ, ਪ੍ਰਦੀਪ ਕਹਿੰਦੀ, ਆਪਣੇ ਤਾਂ ਨਿਕਲੀ ਨੀ।
ਉੱਥੇ ਫਿਰ ਸਾਫ਼ ਹੋਊਗਾ ਮੌਸਮ, ਆਪਣੇ ਬੱਦਲ ਹੋਣਗੇ। ਬਾਕੀ ਆਪਾਂ ਦਰਿਆ ਦੋਨੇ ਪਾਸੇ ਆ ਜਾਂਦਾ ਆਪਣੇ, ਇੱਧਰ ਸਤਲੁਜ ਆ ਜਾਂਦਾ, ਇੱਧਰ ਬਿਆਸ ਆ ਜਾਂਦਾ, ਆਪਾਂ ਸੈਂਟਰ ਚ ਆ ਜਾਂਦੇ।
ਆਪਣੇ ਧੁੱਪ
ਮੈਨੂੰ ਲੱਗਦਾ ਇਹਦਾ ਵੀ ਅਸਰ ਹੁੰਦਾ ਹੋਊਗਾ।
ਕੱਪੜੇ ਨੀ ਸੁੱਕਦੇ ਹੈਗੇ, ਚੱਲ ਆਪਣੇ ਕੱਪੜੇ ਤਾਂ ਨਾ ਸੁੱਕਣਗੇ ਹੋਰ ਪਾ ਲਾਂਗੇ, ਜਵਾਕਾਂ ਦੀ ਵਰਦੀ ਜੇ ਧੋਣੀ ਪੈ ਗਈ,
ਧੋਇਓ ਨਾ ਛੇਤੀ ਫਿਰ, ਹੋਰ ਕੀ ਹੈ, ਉਹਨੂੰ ਕਹ ਮੈਲੀ ਘੱਟ ਕਰੋ ਵਰਦੀ।
ਕਿੰਨੀ ਗੰਦੀ ਹੋ ਜਾਂਦੀ ਬੱਚਿਆਂ ਦੀ,
ਕੱਲੀ ਸ਼ਰਟ ਧੋ ਲਿਓ ਜ਼ਿਆਦਾਤਰ ਤਾਂ ਉਹੀ ਮੈਲੀ ਹੁੰਦੀ ਹੈ, ਪੈਂਟ ਤਾਂ ਫਿਰ ਵੀ ਚੱਲ ਜਾਂਦੀ ਗ੍ਰੇ ਹੀ ਆ ਕਲਰ 'ਚ।
ਕੱਪੜੇ ਸੁੱਕਦੇ ਹੀ ਨਹੀਂ। ਲੱਕੜਾਂ ਦੇਖੋ, ਲੱਕੜਾਂ ਗਿੱਲੀਆਂ ਸੀ, ਆਹ ਹੁਣ ਪੇਂਟ ਵਾਲੀ ਲੱਕੜ ਜੀ ਲਾਈ ਹੈ, ਇੱਥੋਂ ਖਿੜਕੀ ਜੀ ਸੀਗੀ ਉਹ ਤੋੜ ਕੇ ਲਾਈ ਹੈ, ਜਿਹੜੀ ਬਾਕੀਆਂ ਲੱਕੜਾਂ ਨੇ ਤਾਂ ਮੱਚਦੀਆਂ ਹੀ ਨਹੀਂ, ਗਿੱਲੀਆਂ ਜਿਹੀਆਂ ਪਈਆਂ ਸੀ।
ਸਲਾਬੀਆਂ ਹੀ ਹੋਈਆਂ ਲੱਕੜਾਂ।
ਹਾਂ ਦੇਖੋ ਬਣ ਗਿਆ ਤੜਕਾ।
ਦੇਖੋ ਬਥੇਰੀ ਲਾਈਟ ਆ ਗਈ ਹੁਣ ਤਾਂ।
ਦੇਖੋ ਲਾਈਟ ਦਾ ਪ੍ਰਬੰਧ ਕੀਤਾ ਸੀ, ਬਾਹਰ ਲਾਈਟ ਨਹੀਂ ਸੀਗੀ ਕਿਉਂਕਿ ਬਾਹਰ ਕੋਈ ਕੰਮ ਹੀ ਨਹੀਂ ਕਰਦਾ ਹੈਗਾ, ਮੈਂ ਤਾਂ ਕੱਚਾ ਜਿਹਾ ਕੰਮ ਕਰ ਲਿਆ ਲਾਈਟ ਦਾ,
ਬਣ ਗਿਆ ਤੜਕਾ, ਬਣਿਆ ਪਿਆ, ਬਰਾਊਨ ਹੋ ਗਿਆ ਕਲਰ ਉਹਦਾ। ਫਿਰ ਹੁਣ ਕੰਮ ਸਰ ਜੂਗਾ ਆਪਣਾ, ਫਿਰ ਫੇਰ ਲਵਾ ਲਾਂਗੇ ਚੱਲ ਲੋੜ ਹੋਈ।
ਕੰਮ ਸਾਰੂ ਕੰਮ ਕਰ ਲਿਆ। ਜਿਹੜੇ ਤਾਂ ਪਿੰਡਾਂ ਵਿੱਚੋਂ ਆਉਂਦੇ ਵੱਡੇ ਵੱਡੇ ਘਰਾਂ ਚੋਂ ਕੁਆਟਰਾਂ ਦੇ ਵਿੱਚ, ਉਹਨਾਂ ਨੂੰ ਤਾਂ ਇੱਕ ਵਾਰੀ ਔਖਾ ਲੱਗਦਾ ਹਨਾ, ਤੇ ਕਿਉਂਕਿ ਇੱਥੇ ਕਮਰੇ ਵੀ ਛੋਟੇ ਨੇ, ਬਾਕੀ ਐਵੇਂ ਬਾਹਰ ਵੀ ਆਉਣਾ ਇੰਨਾ ਨਹੀਂ ਹੁੰਦਾ ਨਾ ਪ੍ਰਬੰਧ, ਹਰੇਕ ਚੀਜ਼ ਦਾ ਕਰਨਾ ਪੈਂਦਾ।
ਤੜਕਾ ਮੱਚ ਹੋ ਗਿਆ ਇਦੋਂ ਅੱਗੇ ਤਾਂ, ਹੁਣ ਤਾਂ ਬਣ ਗਿਆ ਪੂਰਾ ਬਰਾਊਨ ਆ ਤੜਕਾ।
ਉਹ ਫੜਾਇਓ ਭਾਂਡਾ।
ਇਹ ਕੀ ਕਰਨਾ, ਵਾਧੂ ਸਾਗ ਕੱਢ ਦੇਣਾ ਇਹ?
ਆਹੋ।
ਹੁਣ ਤੜਕੇ ਜੋਗਾ ਆਪਣੇ ਜੋਗਾ ਕਰ ਲਓ ਹਨਾ। ਅੱਗ ਜ਼ਿਆਦੇ ਹੋ ਗਈ ਥੱਲੇ ਹਨਾ।
ਵੱਧ ਘੱਟ ਥੋੜੀ ਜਿਹੀ ਕੱਢ ਦੋ,
ਹੈਂ, ਘਟਾਉਣੀ ਆ ਲੱਕੜ?
ਥੋੜੀ ਜਿਹੀ ਕੱਢ ਦੋ।
ਹੁਣ ਅੱਗ ਆਪੀ ਮੱਚੀ ਜਾਂਦੀ ਆ ਵਧੀਆ, ਦੇਖ ਲਓ ਹੈਂ, ਪਹਿਲਾਂ ਜ਼ੋਰ ਲਾ ਲਾ ਹੰਬ ਕੇ।
ਹੁਣ ਅੱਗ ਦੇ ਕੋਲ ਮੈਂ ਬਹਿ ਗਈ ਨਾ, ਹੁਣ ਅੱਗ ਮੱਚੂਗੀ।
ਠੀਕ ਆ
ਪਹਿਲਾਂ ਤੁਸੀਂ ਬੈਠੇ ਸੀ।
ਠੀਕ ਆ ਠੀਕ ਆ।
ਆਪਾਂ ਪੁੱਛਿਆ ਹੀ ਨਹੀਂ ਇਹਨਾਂ ਦਾ ਮੁੰਡਾ ਠੀਕ ਆ ਹੁਣ ਕਿ ਨਹੀਂ, ਹਨਾ?
ਪੁੱਛਣਾ ਹੀ ਕੋਈ ਨਹੀਂ। ਦਿਖਿਆ ਨਹੀਂ ਅੱਜ ਉਹ?
ਖੰਘ ਹੋਈ ਹੋਈ ਨਾ, ਠੰਡ ਕਰਕੇ ਕੋਈ ਬਾਹਰ ਹੀ ਨਹੀਂ ਨਿਕਲਦਾ।
ਦਵਾਈ ਲੈਣ ਗਏ ਸੀ ਉਹ ਗੱਲ?
ਪੁੱਛਿਆ ਹੀ ਨਹੀਂ, ਕੋਈ ਬਾਹਰ ਹੀ ਨਹੀਂ ਆਇਆ। ਕੱਲ ਤਾਂ ਐਤਵਾਰ ਸੀ, ਕੱਲ ਕਿਤੇ ਜਾਣਾ ਸੀ। ਰੋਟੀ ਬਣ ਗਈ। ਸਤਨਾਮ ਸ਼੍ਰੀ ਵਾਹਿਗੁਰੂ ਜੀ।
ਤਵੇ ਤੇ ਪਾਣੀ ਰਹਿ ਗਈ ਬਸ। ਹੈਂ,
ਹੁਣ ਅੱਗ ਨਾ ਬੁਝੇ ਵਿੱਚ ਦੀ।
ਉਹ ਲੱਕੜ ਹੈਗੀਆਂ ਹੋਰ ਆਪਣੇ ਕੋਲ ਇਹੋ ਜਿਹੀਆਂ ਸੁੱਕੀਆਂ?
ਰੋਟੀ ਨਾਲ ਦੀ ਨਾਲ ਜਦ ਖਾ ਕੋਈ ਖਾਣ ਵਾਲਾ ਹੋਵੇ, ਠੰਡੀਆਂ ਹੋ ਜਾਣਗੀਆਂ।
ਮੈਂ ਤਾਂ ਖਾ ਲੈਣੀਆਂ ਹੁਣੀ।
ਤੁਸੀਂ ਤਾਂ ਫੜਾਓਗੇ ਵੀ ਪਹਿਲਾਂ, ਫੜਾਓਗੇ ਸਾਰਿਆਂ ਨੂੰ।
ਹੈਂ, ਇਹਨੂੰ ਨਹੀਂ, ਪਹਿਲਾਂ ਮੈਂ ਹੀ ਖਾ ਲੂੰਗਾ ਜੇ ਕੋਈ ਨਾ ਆਇਆ ਉਦੋਂ ਤੱਕ। ਜੇ ਕੋਈ ਸੌਰਵ ਹੁਣੀ ਆ ਗਏ ਜਿੱਦਾਂ, ਫਿਰ ਤਾਂ ਮੈਂ ਸਰਵ ਕਰ ਦੂੰਗਾ, ਨਹੀਂ ਫਿਰ ਮੈਂ ਆਪ ਹੀ ਖਾਣ ਲੱਗ ਜਾਊਂਗਾ ਪਹਿਲਾਂ। ਠੰਡੀਆਂ ਥੋੜ੍ਹੀ ਕਰਨੀਆਂ, ਨਾਲ ਦੀ ਨਾਲ ਨਿਬੇੜੋ ਕੰਮ।
ਇੱਕ ਐਂ ਚਾਹੀਦਾ ਹੁੰਦਾ ਵੀ ਇੱਕ ਜਵਾਕ ਰੋਟੀ ਫੜਾਉਣ ਵਾਲਾ ਹੋਵੇ, ਮਾਂ ਪਕਾਉਣ ਵਾਲੀ ਹੋਵੇ, ਹਨਾ? ਕਿਉਂਕਿ ਮੈਂ ਪਕਾਉਂਗੀ, ਮੈਂ ਫਟਾਫਟ ਫੜਾਣੀ ਹੋਣੀ। ਉਹ ਸਾਰਾ ਸਮਾਨ ਤਾਂ ਮੈਂ ਕੱਢਿਆ ਹੀ, ਭਾਂਡੇ ਮੈਂ ਰੱਖੇ ਹੀ, ਮੂਲੀਆਂ ਕੱਟ ਲਈਆਂ ਤੇ ਅਚਾਰ ਮੈਂ ਕੱਢਿਆ ਹੀ, ਤੜਕਾ ਮੈਂ ਲਾਤਾ,
ਉਹ ਤਾਂ ਕੋਲ ਹੀ ਆ ਸਮਾਨ, ਆਪਾਂ ਕਿਹੜਾ ਦੂਰੋਂ ਲਿਆਉਣਾ। ਉਹ ਦੂਜੀਆਂ ਪਲੇਟਾਂ ਹੀ ਲੈ ਆਉਣੀਆਂ ਸੀ ਜਿਹੜੀਆਂ ਦੂਜੀਆਂ ਨੇ ਆਪਣੀਆਂ, ਜਿਵੇਂ ਗੁਰਦੁਆਰੇ ਵਾਲੀਆਂ ਹੁੰਦੀਆਂ।
ਉਹ ਕੱਢਿਆ ਹੀ ਮੈਂ। ਸਾਗ ਨਹੀਂ ਉਹ ਚ ਵਧੀਆ ਲੱਗਦਾ। ਖੁਰਚਣਾ ਫੜਾਇਓ।
ਆ ਲਓ, ਰੋਟੀ ਲਈ ਨਹੀਂ ਹਲੇ?
ਅੱਗ ਘੱਟ ਸੀਗੀ ਹੁਣ।
ਹੁਣ ਤਾਂ ਬਥੇਰੀ ਮੱਚਦੀ ਅੱਗ, ਭੜਥੂ ਪਾਏ ਪਏ ਅੱਗ ਵਾਲੇ ਦਾ। ਹੁਣ ਹਾਲੇ ਕਹਿੰਦੇ ਸੀ ਹੁਣ ਤਾਂ ਮੈਂ ਬਹਿ ਗਈ, ਹੁਣ ਨੀ ਅੱਗ ਘੱਟ ਹੁੰਦੀ ਹੈਗੀ। ਤੇ
ਮੈਂ ਕਿੱਧਰ ਕਿੱਧਰ ਜਾਊਂਗੀ ਇਕੱਲੀ?
ਫੁਕਰੀਆਂ ਸੁਣ ਲਓ, ਫੁਕਰੀਆਂ ਹੁਣ ਬੈਠੇ ਬੈਠੇ। ਹੈਂ, ਇਹ ਸ਼ੇਖ ਚਲੇ ਦਾ ਟੱਬਰ ਆ ਇਹ।
ਮੈਂ ਇਕੱਲੀ। ਅੱਛਾ, ਤੁਹਾਡਾ ਹੀ ਹੋਊ।
ਹਾਂ, ਮੈਂ ਤਾਂ ਕੋਈ ਸ਼ੇਖ ਚਿੱਲੀ ਨਹੀਂ ਮਾਰਦਾ ਹੈਗਾ।
ਮੈਂ ਢੱਕਣ ਨੂੰ
ਹਵਾ ਹੱਥ 'ਚ ਰੱਖ ਲੈਣਾ।
ਡੋਲੀ ਨਾ ਸਾਗ ਨੂੰ, ਚੱਲ ਠੰਡਾ ਹੋਇਆ ਛੱਡਿਓ ਨਾ।
ਜਿੰਨੀ ਲੋੜ ਆ ਉਹਨਾਂ ਪਾ ਲਈ,
ਮਾਂ ਵੀ ਤਾਂ ਥੋੜਾ ਹੀ ਪਾਈ, ਉਹਦਾ ਥੋੜਾ ਹੀ ਖਾਣਾ, ਉਹਦਾ ਦੋ ਚਮਚੇ ਹੀ ਪਾਈ।
ਕਿਉਂਕਿ ਸਾਗ ਬਣਦਾ ਬਹੁਤ ਮਿਹਨਤ ਨਾਲ ਆ, ਛੱਡਿਆ ਬੁਰਾ ਲੱਗਦਾ ਫਿਰ ਇਹ ਭਾਂਡੇ 'ਚ।
ਮਿਹਨਤ ਤੇ ਲੈ ਇੰਨੀ ਹੋ ਗਈ ਵੀ ਮੈਂ ਸਾਗ ਸਵਾਰਨ ਨੂੰ ਜਦੋਂ ਮੈਂ ਉੱਠ ਖੜੀ ਸਵੇਰੇ, ਇਹਨਾਂ ਨੂੰ ਤੋਰ ਕੇ 9 ਵਜੇ ਦੀ ਬੈਠੀ ਹਾਂ। ਮੈਂ 9 ਵਜੇ ਦੀ ਬੈਠੀ ਸਾਗ ਸਮਾਰ ਰਹੀ ਹਾਂ। ਪਹਿਲਾਂ ਮੈਂ ਮੇਥੇ ਸਮਾਰੇ ਦੋ ਗੁੱਟੀਆਂ, ਫਿਰ ਮੈਂ ਪਾਲਕ ਸਮਾਰੀ, ਫਿਰ ਮੈਂ ਸਾਗ ਛਿੱਲਿਆ ਤੇ ਫਿਰ ਮੈਂ ਬਾਥੂ ਕੀਤਾ।
ਬਾਥੂ ਮਾਰਿਆ, ਫਿਰ ਇਹਨੂੰ ਧੋਤਾ, ਫਿਰ ਚੀਰਿਆ, ਸਾਰਾ ਦਿਨ ਲੱਗ ਗਿਆ ਮੇਰੇ।
ਦੁਪਹਿਰ ਦਾ ਮੈਂ ਜਦ 1 ਵਜੇ ਦਾ ਉਦੋਂ ਤੇ ਫੇਰ ਲੱਗੇ ਹੋਏ ਆ। ਮਤਲਬ 1 ਵਜੇ ਤੋਂ ਪਹਿਲਾਂ ਤੇ ਲਾ ਲਓ ਵੀ ਪੂਰਾ ਦਿਨ ਲੱਗ ਗਿਆ ਸਾਗ ਨੂੰ ਇਕੱਲੇ ਨੂੰ।
ਤੁਸੀਂ ਤਾਂ ਬਹੁਤ ਹੋਰ।
ਹੈਂ,
ਕਿਆ ਚੀਜ਼ ਹੈ, ਕਿੰਨਾ ਵਧੀਆ ਮੋਰ ਜੰਮ ਗਿਆ।
ਘਿਓ ਤਾਂ ਜੰਮਿਆ ਪਿਆ ਹੋਊਗਾ। ਲਓ ਜੀ, ਜਵਾਕ ਤਾਂ ਲੱਗੇ ਖਾਣ ਰੋਟੀ। ਕਰੋ ਸ਼ੁਰੂ, ਸਾਗ ਖਤਮ ਚਾਹੀਦਾ ਮਹਾਵੀਰ, ਠੀਕ ਆ? ਘਿਓ ਲੱਗਿਆ ਹੋਇਆ, ਇਹ ਕਦੇ ਜੰਮ ਨਾ ਜਾਵੇ, ਠੰਡਾ ਨਾ ਕਰਕੇ ਬਹਿ ਜਾਓ। ਚਲੋ ਬੋਲੋ ਵਾਹਿਗੁਰੂ, ਕਰੋ ਸ਼ੁਰੂ ਹੁਣ ਫਿਰ ਰੋਟੀ।
ਜੀ।
ਦੱਸੋ ਸਾਗ ਕਿਹੋ ਜਿਹਾ ਬਣਿਆ? ਤੋੜੋ ਬੁਰਕੀ।
ਸਵਾਦ ਆ।
ਫਿਰ ਮੂੰਹ ਕਿਹੋ ਜਿਹਾ ਬਣਾਇਆ ਸੀ?
ਉਹੀ ਬਣਾਇਆ ਸੀ ਉਹ ਤਾਂ।
ਅੱਛਾ,
ਬਹੁਤ ਸਵਾਦ ਆ।
ਸਾਡੇ ਚੈਨਲ ਨੂੰ ਬਹੁਤ ਬਹੁਤ ਸਬਸਕ੍ਰਾਈਬ ਕਰ ਦਿਓ।
ਸਬਸਕ੍ਰਾਈਬ ਕਰ ਦਿਓ, ਲਾਈਕ ਵੀ ਕਰਿਆ ਕਰੋ, ਸ਼ੇਅਰ, ਕਮੈਂਟ ਸਭ ਕੁਝ ਕਰਿਆ ਕਰੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਆਜੋ ਆਜੋ।
ਸਤਿ ਸ਼੍ਰੀ ਅਕਾਲ ਅੰਕਲ ਜੀ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਉਹ ਕੁਰਸੀ ਲੈ ਕੇ ਆ ਮੇਰਾ
ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ।
ਗਰਮਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ,
ਮਾਂ ਹੋਰ ਕਿੱਥੇ ਨੇ?
ਅੰਦਰ ਅੰਦਰ
ਅੰਦਰ ਨੇ, ਅੰਦਰ ਜਾ ਬੈਠੋ ਚੱਲ ਕੇ।
ਟੀਵੀ ਕੋਲੇ ਆ।
ਪੀੜੀ ਨਹੀਂ ਗਈ।
ਗੱਡੀ ਦੇਖੀ ਸੀ ਕਿਵੇਂ ਗਈ ਸੀ? ਹੈਂ, ਗੋਲ ਦੀ ਕਿਵੇਂ ਪਾਰ ਕੀਤਾ ਸੀ ਸਾਨੂੰ ਗੱਡੀ ਨੇ।
ਉਹ ਮੇਰੇ ਪਿੱਛੇ ਉਹਨੇ ਹੋਰਨ ਦਿੱਤਾ, ਮੈਨੂੰ ਪਤਾ ਲੱਗ ਗਿਆ ਸੀ ਹੋਰਨ ਦਿੱਤਾ।
ਹਾਂ ਵੀ ਗੱਡੀ ਆ ਰਹੀ ਹੈ ਪਿੱਛੇ। ਹਾਂ ਹਾਂ ਹਾਂ
ਮੈਂ ਕਿਹਾ ਚਲ ਮੈਂ ਤਾਂ ਮੁੜਨਾ ਇੱਧਰ, ਮੈਂ ਇਸ ਕਰਕੇ ਜਗ੍ਹਾ ਨਹੀਂ ਦਿੱਤੀ। ਮੈਂ ਕਿਹਾ ਵੀ ਮੈਂ ਕਿਉਂਕਿ ਮੈਂ ਵੀ ਘੁੰਮ ਕੇ ਲਾਂਗਾ
ਹਾਂ, ਉੱਪਰ ਦੀ ਚੜਾ ਕੇ ਲੈ ਗਿਆ ਗੱਡੀ ਫਿਰ ਉਹ, ਹਨਾ?
ਵੀ ਦੱਸੋ ਕੋਈ ਅੱਗ ਲੱਗੀ ਹੈ, ਇੱਥੇ ਮੁੜ ਗਿਆ ਅਗਲੀ ਗਲੀ 'ਚ।
ਹੂੰ, ਬਸ ਦੇਖ ਲਓ, ਬਸ ਆਈ ਆ।
ਜਾਂ ਤਾਂ ਫਿਰ ਉਹੀ ਕੰਮ ਹੋ ਗਿਆ, ਫਿਰ ਮੈਂ
ਹਾਂ, ਕੋਈ ਜਗ੍ਹਾ ਜਾਣਾ ਗਈ।
ਉਹ ਗਿਆ ਨਾ।
ਕੋਈ ਚ ਗਜਨ ਆ ਗਈ।
ਤੁਸੀਂ ਜਾਓ, ਤੁਸੀਂ ਉੱਥੇ ਪਾਰਟੀ ਖਾ ਕੇ ਆਓ।
ਹੋਰ ਕੋਈ ਗੱਲਬਾਤ ਸੁਣਾਓ, ਕਿਵੇਂ ਰਿਹਾ ਫਿਰ?
ਉਹਨੇ ਕਿਤੇ ਕਹਿਤਾ ਹੋਣਾ ਉਹਨੇ ਵੀ ਉਹ ਟੱਡੀ ਬਣਾਣੀ, ਉਹਨੇ ਪਾਰਟੀ ਪੂਟੀ ਤੇ ਭੇਜਦੀ।
ਮੈਂ ਕਿਹਾ ਕਿਵੇਂ ਰਿਹਾ ਫਿਰ ਫਿਰੋਜ਼ਪੁਰ ਗਏ ਸੀ?
ਭਰਾਵਾ ਦੱਬ ਲਾਇਆ।
ਹੈਂ, ਵਧੀਆ ਸੀ।
ਫਿਰ ਭਾਈ ਠੀਕ ਸੀ, ਅੱਛਾ ਸੀ। ਹਾਂ, ਬਸ ਉਹ ਮੰਮੀ ਬਿਮਾਰ ਸੀ ਥੋੜਾ ਤੇ ਉਹ ਪਤਾ ਲੈਣ ਗਿਆ ਸੀ।
ਹਾਂ ਹਾਂ, ਹੁਣ ਠੀਕ ਨੇ? ਹੈਂ,
ਹਾਂਜੀ, ਤੇ
ਜਿੰਨਾ ਇਹ ਭੋਲਾ ਦੱਸਦਾ ਉਹਨਾਂ ਭੋਲਾ ਹੈ ਨਹੀਂ ਇਹ ਬੰਦਾ।
ਨਹੀਂ ਨਹੀਂ, ਉਹ ਨਾ ਆਪਣਾ ਥੋੜੇ ਬਿਮਾਰ ਸੀ ਤੇ ਹੁਣ ਮਤਲਬ ਫਰਕ ਪੈ ਗਿਆ। ਚਲੋ ਆਪਣੇ ਪੁੱਤ ਨੂੰ ਦੇਖ ਕੇ ਮਾਂ ਫਿਰ ਜਾਨ ਆ ਹੀ ਜਾਂਦੀ ਹੈ ਨਾ।
ਅੱਛਾ।
ਤੇ ਅਲਕਾ ਚ ਵੀ ਜਾਨ ਆ ਗਈ ਵੈਸੇ ਆਪਣੀ ਸੱਸ ਦੇ ਦਰਸ਼ਨ ਕਰਕੇ। ਦਿਖਾਣਾ ਜਰਾ ਐਕਸਪ੍ਰੈਸ਼ਨ।
ਲੋ ਜੀ, ਰੋਟੀ ਖਾਣ ਲੱਗਿਆ ਹੁਣ ਇਕੱਠੇ ਬਹਿ ਕੇ ਸਾਰੇ ਜਾਣੇ, ਤੇ ਸਾਗ ਬਾਰੇ ਦੱਸੂਗਾ ਸੌਰਵ ਹੁਣ। ਹਾਂਜੀ ਯਾਰ ਭਾਈ, ਸਾਗ ਕਿਹੋ ਜਿਹਾ ਬਣਿਆ?
ਮਤਲਬ ਪਰਫੈਕਟ ਬਣਿਆ, ਪਰਫੈਕਟ।
ਹਾਏ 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 ਹਾਏ।
ਮੈਂ ਦੱਸ ਨਹੀਂ ਸਕਦਾ ਮੈਂ ਕਿੱਦਾਂ ਦੱਸਾਂ ਤੁਹਾਨੂੰ। ਤੇ
ਜੇ ਪੰਜਾਬੀ ਚ ਕਹਿੰਦਾ ਇੱਕ ਨੰਬਰ ਆ।
ਬੈਸਟ ਕੰਬੀਨੇਸ਼ਨ,
ਮੱਕੀ ਰੋਟੀ।
ਮੱਕੀ ਰੋਟੀ ਸਰੋਂ ਸਾਗ ਨਾਲ ਮੂਲੀਆਂ। ਆਹਾ ਹਾ,
ਬੋਲੋ।
ਅਲਕਾ ਰੋਟੀਆਂ ਚੋਪੜੀ ਜਾਂਦੀ ਹੈ, ਜਾਂਦੀ ਆਈ ਹੈਗੀ।
ਜਾਂਦੇ। ਮੈਂ ਕਿਹਾ ਚੋਪੜ ਕੇ ਖਾਂਦੇ ਆ ਹੁਣ ਸਾਰੀਆਂ, ਨਹੀਂ ਤਾਂ
ਇਹ ਕਹਿੰਦੀ ਤੁਹਾਨੂੰ ਚੋਪੜਨੇ ਨਹੀਂ ਆਉਂਦੀਆਂ, ਮੈਨੂੰ ਆਉਂਦੀਆਂ ਨੇ।
ਠੰਡੀ ਹੋਈ ਨਹੀਂ ਨਾ ਫਿਰ ਬਾਅਦ ਚ। ਪਈ ਪਈ।
ਚਲੋ ਗੇੜਾ ਕੱਢੀਏ ਯਾਰ, ਉੱਠੋ ਹੁਣ, ਇੱਥੇ ਤਾਂ ਹਿੱਲੇ ਨਹੀਂ ਜਾਣਾ ਹੈਗਾ। ਆ ਦੋਨੇ ਬੀਬੀਆਂ ਚੁੱਲ੍ਹੇ ਦੇ ਆਲੇ ਦੁਆਲੇ ਬਹਿ ਗਈਆਂ, ਉਹ ਤੇ ਰਿਹਾ ਕੱਖ ਨਹੀਂ ਹੈਗਾ ਦੇਖੋ ਹੁਣ।
ਪਰ ਸੇਕ ਬਹੁਤ ਆ ਅੱਜ,
ਬਸ ਚੁੱਲ੍ਹੇ ਦਾ ਹੀ ਸੇਕ ਲਈ ਜਾਂਦੀਆਂ ਨੇ ਬੈਠੀਆਂ।
ਸੇਕ ਹੈ ਹੀ ਬਹੁਤ।
ਯਾਰ ਤੁਸੀਂ ਨੇੜੇ ਬੈਠੇ, ਸਾਨੂੰ ਥੋੜੀ ਮਿਲ ਰਿਹਾ ਸੇਕ, ਤੁਸੀਂ ਤਾਂ ਬਿਲਕੁਲ ਕੋਲੇ ਬੈਠੇ ਹੋ।
ਤੁਸੀਂ ਭੱਜੇ ਹੋ ਇੱਥੋਂ ਉੱਠ ਕੇ, ਨੇੜੇ ਹੀ ਸੀ।
ਹੁਣ ਸੇਕ ਆਉਣਾ ਹਟ ਗਿਆ ਸੀ ਜਿੰਨੇ ਨੇੜੇ ਅਸੀਂ ਸੀਗੇ।
ਇੱਥੇ ਬਹਿ ਜਾਓ, ਸੁੱਟ ਕੱਢਦੇ ਆ।
ਹਾਂ ਚਲੋ ਉੱਠੋ, ਅਸੀਂ ਬਹਿੰਦੇ ਹਾਂ ਫਿਰ। ਠੀਕ ਆ। ਹੈਂ
ਮੈਂ ਵਾਸੀਆਂ ਮਾਰ ਰਿਹਾ ਨਾ, ਭਾਬੀ ਨੇ ਵੀ ਦੇਖਿਆ ਨਹੀਂ, ਮੈਂ ਕਿਹਾ ਦਿਖਾ ਮੈਂ ਭਾਬੀ ਕਹਿੰਦਾ ਇਹਨੂੰ ਵਾਸੀਆਂ ਆਉਂਦੀਆਂ ਰਹਿੰਦੀਆਂ।
ਹਾਂ ਵੀ ਨੀਂਦ ਆਉਣ ਲੱਗ ਗਈ ਇਹਨੂੰ।
ਸਾਡੇ ਘਰੇ ਆ ਕੇ ਵਾਸੀ
ਸਹੀ ਗੱਲ ਆ। ਵਾਸੀ ਤੇ ਵਾਸੀ ਬਸ ਨਾ ਨੀਂਦ ਚੜ ਜਾਂਦੀ ਇਹਨੂੰ।
ਵਾਸੀਆਂ ਸ਼ੁਰੂ ਹੋ ਜਾਂਦੀਆਂ ਸਾਡੇ ਘਰੇ ਆ ਕੇ ਇਹਨੂੰ। ਬਸ 9 ਵਜੇ ਨਿਕਲਣ ਦੀ ਤਿਆਰੀ ਹੁੰਦੀ ਇਧਰੋਂ ਤੇ, ਪੂਰੀ ਤਿਆਰੀ ਰੱਖਦਾ ਏ।
ਹੂੰ ਹੂੰ
ਲੋਕਾਂ ਦੇ ਘਰੋਂ ਇਹ ਨਾ, ਹੋਰਾਂ ਦੇ ਘਰੋਂ ਇਹ 12 ਵਜੇ ਆਉਂਦਾ। ਇਹ ਬੰਦਾ ਇੰਨਾ ਭੋਲਾ ਦੇਖਣ ਨੂੰ ਹੈ ਨਹੀਂ, ਇੰਨਾ ਭੋਲਾ ਇਹ। ਲਾ ਲਿਆ ਹਿਸਾਬ ਸਾਰਾ ਅਸੀਂ ਇਹਦਾ, ਬਹੁਤ ਸ਼ੈਤਾਨ ਬੰਦਾ ਇਹ।
ਸਹੀ ਗੱਲ ਹੈ, ਮੈਂ ਵੀ ਨਾਲ ਹੈ ਭਾਬੀ ਜੀ ਦੇ। ਚੀਜ਼ ਹੈ ਚੀਜ਼।
ਇਹ ਚੀਜ਼ ਹੈ ਕੋਈ
ਚੀਜ਼ ਬੜੀ ਹੈ, ਮਸਤ ਮਸਤ ਹੈ
ਕੀ ਕਰਦੇ ਕਲਾਕਾਰੀਆਂ ਬਹੁਤ ਕਰਦੇ, ਕਲਾਕਾਰੀਆਂ ਤੁਹਾਨੂੰ ਪਤਾ।
ਕਲਾਕਾਰ ਹੈ ਇਹ, ਕਲਾਕਾਰ।
ਟੈਲੈਂਟ ਜ਼ਿਆਦਾ ਹੀ ਹੈ ਕੁਝ ਭਰਿਆ ਹੋਇਆ ਕੁੱਟ ਕੁੱਟ ਕੇ।
ਪਰ ਚੱਲਣ ਨਹੀਂ ਦਿੰਦੇ ਅਸੀਂ ਕੋਈ ਕਲਾਕਾਰੀ ਇਹਦੀ,
ਅਸੀਂ ਫੜ ਲੈਂਦੇ ਹੈਗੇ।
ਅਸੀਂ ਫੜ ਲੈ ਰਹਿੰਦੇ ਕਲਾਕਾਰੀਆਂ।
ਭਾਈ। ਇਹਨੂੰ ਨਿਕਾਲੋ ਨੂੰ ਓਵਲੀ ਲੈਂਗੁਏਜ ਆਉਂਦੀ ਹੈ, ਓਵਲੀ ਲੈਂਗੁਏਜ ਦੂਸਰੀ।
ਕਿਹਨੂੰ? ਉਹਨੂੰ ਪੰਜਾਬੀ ਘੱਟ ਸਮਝ ਆਉਂਦੀ ਹੈ ਗੁਆਂਢੀਆਂ ਨੂੰ, ਕਿਉਂਕਿ ਹਰਿਆਣੇ 'ਚ ਰਹੇ ਨੇ, ਉਹ ਰਹੇ ਵੀ ਮੇਨ ਉੱਧਰ ਦੂਜੇ ਏਰੀਏ 'ਚ ਨੇ, ਜਿਵੇਂ ਆਪਾਂ ਗੜ੍ਹ ਕਹਿ ਦਈਏ ਜਿਹਨੂੰ, ਤੇ ਉੱਥੇ ਥੋੜੀ ਉਹਨਾਂ ਦੀ ਹਾਂ ਪੰਜਾਬੀ ਘੱਟ ਹੁਣ ਸਮਝਣ ਲੱਗ ਗਏ, ਪਰ ਥੋੜੀ ਥੋੜੀ।
ਅੱਛਾ, ਓਕੇ।
ਆ ਜਾਓ, ਉਹ ਖੜੀਆਂ ਨੇ ਉੱਥੇ, ਅਸੀਂ ਸੈਰ ਕਰਨ ਆਏ ਸੀਗੇ, ਉਹ ਬੀਬੀਆਂ ਪਿੱਛੇ ਹੀ ਖੜ ਗਈਆਂ। ਉਹ ਯਾਰ ਆ ਜਾਓ ਹੁਣ,
ਸਾਇੰਟਿਸਟ।
ਪਤਾ ਨਹੀਂ ਕੀ ਲੱਭੀ ਜਾਂਦੀਆਂ ਨੇ ਇੱਥੇ ਖੜੀਆਂ ਹੁਣ ਇਹ। ਉਹ ਕੀ ਲੱਭੀ ਜਾਂਦੇ ਆ? ਉਹ ਭਾਈ ਕੀ ਹੋ ਗਿਆ? ਹੈਂ ਕੀ ਹੋ ਗਿਆ? ਕੀ ਇੱਥੇ? ਮੈਂ ਕਿਹਾ ਕਮਲੀਆਂ ਹੋ ਗਈਆਂ ਤੁਸੀਂ।
ਇਹ ਆਪਾਂ ਨੂੰ ਪਾਗਲ ਬਣਾ ਰਹੇ, ਆਪਾਂ ਨੂੰ ਪਾਗਲ ਬਣਾ ਰਹੇ।
ਹੈਂ ਜਾਣ ਕੇ ਜਾਣਗੇ ਜਾਣਗੇ ਹਨਾ। ਲੈ
ਅੰਕਲ ਕੀ ਹੋਇਆ?
ਕੀ ਹੋਇਆ ਕੀ ਆ ਤੁਹਾਨੂੰ? ਹੈਂ ਅੱਖਾਂ 'ਚ ਪਾਣੀ ਆ ਗਿਆ ਹੱਸ ਹੱਸ ਇਹਨਾਂ ਦੇ, ਕਮਲੀਆਂ ਹੋਈਆਂ ਪਈਆਂ ਨੇ।
ਕੁਛ ਸੀਗਾ ਉੱਥੇ।
ਹੁਣ ਪ੍ਰੋਜੈਕਟ ਬਣਾਉਣ ਲੱਗਿਆ ਮਹਾਵੀਰ,
ਹਾਂਜੀ, ਟਾਈਮ ਹੋ ਗਿਆ ਰਾਤ ਦੇ 11:30 ਵੱਜ ਚੁੱਕੇ ਨੇ। ਟਾਈਮ ਦਿਖਾ, 11:30 ਟਾਈਮ ਹੋ ਗਿਆ ਰਾਤ ਦਾ। ਤੇ ਸੌਰਵ ਹੁਣੀ ਹੁਣੀ ਗਏ ਨੇ ਹਜੇ 11 ਵਜੇ। ਵਧੀਆ ਗੱਲਾਂ ਬਾਤਾਂ ਕਰਦੇ ਸੀ ਅਸੀਂ, ਬਹੁਤ ਗੱਲਾਂ ਬਾਤਾਂ ਕੀਤੀਆਂ। ਫਿਰ ਰੋਟੀ ਖਾ ਕੇ ਗੇੜਾ ਵੀ ਕੱਢ ਕੇ ਆਏ, ਥੋੜਾ ਜਿਹਾ ਸੈਰ ਜੀ ਕਰੇ ਆਏ, ਅੱਗ ਉੱਗ ਸੇਕੀ, ਤੇ ਹੁਣ ਗਏ ਆ ਉਹ। ਤੇ ਹੁਣ ਸਰਦਾਰ ਸਾਹਿਬ ਜੀ ਮਹਾਵੀਰ ਦਾ ਪ੍ਰੋਜੈਕਟ ਜਿਹਾ ਬਣਾਉਂਦੇ ਆ, ਸਕੂਲ ਦਾ ਥੋੜਾ ਜਿਹਾ ਕੰਮ ਜਿਹਾ ਸੀਗਾ।
ਮੈਗਨੈਟਿਕ ਸਵਿੰਗ, ਮੈਗਨੈਟਿਕ ਸਵਿੰਗ ਜੀ ਬਣਾਉਣੀ।
ਕਿਹੜਾ? ਹਾਂ, ਇਹ ਬਣਾਉਂਦੇ ਆ ਤੇ ਲੱਗੂਗਾ
ਝੂਲਾ ਬਣੂਗਾ ਆਪਣੇ ਆਪ ਚੱਲਣ ਵਾਲਾ ਮੈਗਨੇਟ ਨਾਲ।
ਅੱਧਾ ਘੰਟਾ ਲੱਗੂਗਾ ਹਜੇ। ਇਹ ਕੱਲ ਨੂੰ ਜਮਾ, ਇਹ ਕੱਲ ਉੱਥੇ ਮੈਡਮ ਨੂੰ ਦੇਣਾ ਇਹਨੇ, ਤਾਂ ਕਰਕੇ ਇਹ ਤੋਂ ਆਮ ਤੋਂ ਬਣਿਆ ਨਹੀਂਗਾ।
ਫਿਰ ਬਸ ਅਸੀਂ ਪੈਨੇ ਆ ਹੁਣ ਟਾਈਮ ਦਾ ਪੈਣ ਦਾ
ਆਰਾਮ ਨਾਲ ਸੌਂ ਗਿਆ ਇਹ। ਹਾਂ ਪਿਆ
ਸਾਡਾ ਸਮਾਂ ਵਾ ਹੁਣ ਬਸ।
ਪ੍ਰੋਜੈਕਟ ਵਾਲਾ ਉੱਠ ਕੇ ਪ੍ਰੋਜੈਕਟ ਬਣਾ ਚੱਲ।
ਬੱਚੇ ਸਕੂਲ ਜਾਣ ਲੱਗ ਗਏ ਨੇ। ਠੰਡ ਪਰ ਬਹੁਤ ਆ, ਛੁੱਟੀਆਂ ਕਰ ਦੇਣੀਆਂ ਚਾਹੀਦੀਆਂ ਸੀ ਹਫ਼ਤੇ ਦੀਆਂ ਹੋਰ ਬੱਚਿਆਂ ਨੂੰ।
ਅੱਜ ਤਾਂ ਧੁੰਦ ਹੀ ਨਹੀਂ ਪਈ ਹੁਣ ਰਾਤ ਨੂੰ।
ਠੰਡ ਤਾਂ ਬਹੁਤ ਹੈ ਨਾ। ਮਾਂ ਵੀ ਗਿਆ ਸੀ ਸਕੂਲ, ਮੈਨੂੰ ਕੰਮ ਲੱਗਿਆ ਸੀ ਅੱਜ।
ਹੂੰ।
ਤੇ ਚਲੋ ਜੀ ਠੀਕ ਆ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਪਿਆਰੇ ਪਿਆਰੇ ਕਮੈਂਟ ਕਰਿਆ ਕਰੋ। ਤੁਹਾਨੂੰ ਫੇਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।